ਛੁੱਟੀ ਤੇ ਆਏ ਫੌਜੀ ਮੁੰਡੇ ਨੇ ਖੇਤਾਂ ਦੇ ਵਿੱਚ ਬਣੀ ਮੋਟਰ ਦੇ ਉੱਤੇ ਇੱਕ ਕੁੜੀ ਦੇ ਨਾਲ ਅਜਿਹਾ ਕਾਂਡ ਕਰ ਦਿੱਤਾ ਹੈ ਕਿ ਜਦੋਂ ਕੁੜੀ ਨੇ ਚੀਕ ਚਿਹਾੜਾ ਪਾਇਆ ਤਾਂ ਪਰਿਵਾਰ ਦਾ ਸੀਨ ਦੇਖ ਕੇ ਮੂੰਹ ਉੱਡ ਗਿਆ ਤੇ ਉਹਨਾਂ ਦੇ ਵੱਲੋਂ ਫਿਰ ਮੁੰਡੇ ਦੀ ਵੀਡੀਓ ਵੀ ਬਣਾਈ ਗਈ ਤੇ ਮੁੰਡਾ ਉੱਥੋਂ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇਹ ਮੁੰਡਾ ਫੌਜ ਦੇ ਵਿੱਚ ਤੈਨਾਤ ਆ ਤੇ ਹੁਣ ਛੁੱਟੀ ਆਇਆ ਹੋਇਆ ਸੀ ਤੇ ਕੁੜੀ ਖੇਤ ਦੇ ਵਿੱਚ ਝੋਨਾ ਲਾ ਰਹੀ ਸੀ ਤੇ ਰੋਟੀ ਖੇਤ ਦੀ ਮੋਟਰ ਦੇ ਬਣੇ ਕਮਰੇ ਦੇ ਵਿੱਚ ਬੈਠ ਕੇ ਖਾ ਰਹੀ ਸੀ। ਇਸੇ ਦੌਰਾਨ ਇਹ ਫੌਜੀ ਮੁੰਡਾ ਆਉਂਦਾ ਤੇ ਕੁੜੀ ਦੇ ਨਾਲ ਅਜਿਹਾ ਕਾਂਡ ਕੀਤਾ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ।
ਫੜ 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 ਓਏ, ਇੱਕ ਓਏ ਓਏ ਆ ਫੜ ਫੜ, ਉਹ ਭੱਜ ਗਿਆ, ਫੜ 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 ਲਾ ਫੜ ਲਾ ਆਇਆ, ਫੜ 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 ਓਏ, ਫੜੀ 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 ਫੜ ਇਹਨੂੰ, ਫੜ ਲਾ। ਉਹ ਗਿਆ ਈ, ਉਹ ਗਿਆ ਈ ਓਏ ਉੱਤੋਂ ਦੀ ਉਹ ਗਿਆ ਜੇ। ਉਹ ਭੱਜ ਗਿਆ, ਜਾਂਦਾ ਜੇ, ਉਹ ਗਿਆ, ਉਹ ਗਿਆ।
ਮਾਮਲਾ ਹਲਕਾ ਅਜਨਾਲਾ ਦੇ ਪਿੰਡ ਛੋਟਾ ਫਤਿਹਵਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਲੜਕੀ ਜੋ ਕਿ ਖੇਤਾਂ ਦੇ ਵਿੱਚ ਝੋਨਾ ਲਗਾ ਰਹੀ ਸੀ ਆਪਣੇ ਪਰਿਵਾਰ ਦੇ ਨਾਲ ਤੇ ਮੋਟਰ ਵਾਲੇ ਕਮਰੇ ਦੇ ਵਿੱਚ ਬੈਠ ਕੇ ਉਹ ਰੋਟੀ ਖਾ ਰਹੀ ਸੀ, ਤਾਂ ਇਸੇ ਦੌਰਾਨ ਲੜਕੀ ਦੇ ਇਲਜ਼ਾਮਾਂ ਦੇ ਮੁਤਾਬਿਕ ਫੌਜੀ ਮੁੰਡੇ ਨੇ ਉਸ ਦੇ ਨਾਲ ਜਬਰ ਜਨਾਹ ਕੀਤਾ। ਹਾਲਾਂਕਿ ਉਹਨੂੰ ਕਾਬੂ ਕੀਤਾ ਪਰ ਉਹ ਮੌਕੇ ਤੋਂ ਫਿਰ ਫਰਾਰ ਹੋ ਜਾਂਦਾ। ਤਾਂ ਹੁਣ ਪੀੜਤ ਪਰਿਵਾਰ ਤੇ ਲੜਕੀ ਨੇ ਇਨਸਾਫ ਦੀ ਮੰਗ ਕੀਤੀ ਹੈ।
ਗੱਲ ਇਹ ਹੋਈ ਆ ਵੀ ਅਸੀਂ ਝੋਨਾ ਲਾਉਣ ਗਏ ਸੀ। ਝੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ। ਰੋਟੀ ਖਾਂਦੇ ਫਿਰ ਇੱਕ ਮੋਟਰਸਾਈਕਲ ਤੇ ਮੈਂ ਦੋ ਵੇਖੇ ਸੀ ਜਿਹੜੇ ਆਉਂਦੇ ਸੀ। ਪਹਿਲਾਂ ਇੱਕ ਆਉਂਦਾ ਸੀ, ਉਹ ਉਹ ਬਾਅਦ ਵਿੱਚ ਆਇਆ। ਪਹਿਲਾਂ ਜਿਹੜਾ ਆਇਆ ਸੀ ਉਹ ਗਗਨਦੀਪ ਸੀ। ਉਹਨੇ ਮੇਰੇ ਨਾਲ ਰੋਟੀ ਖਾਂਦਿਆਂ ਉਹਨਾਂ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ, ਜਾਨੋਂ ਮਾਰਨ ਦੀ। ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਉਹ ਗਗਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਉਹ ਕਰਦਾ ਰਿਹਾ। ਫਿਰ ਮੈਂ ਇੰਨੀ ਆਵਾਜ਼ ਉੱਚੀ ਆਵਾਜ਼ਾਂ ਮੈਂ ਕੱਢੀਆਂ, ਇੰਨੀ ਉੱਚੀ ਬੋਲੀ, ਫਿਰ ਮੇਰਾ ਪਰਿਵਾਰ ਚਾਚਾ ਜੀ ਹੁਣੀ ਲੱਗ ਆਏ। ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਵੇਖਿਆ, ਉਹਨਾਂ ਨੇ ਬਚਾਇਆ। ਉਹ ਫਿਰ ਉਹਨਾਂ ਦੇ ਹੱਥ ਵਿੱਚ ਗਗਨਦੀਪ ਆ ਗਿਆ ਸੀ। ਗਗਨਦੀਪ ਫਿਰ ਛੁੱਟ ਕੇ ਭੱਜ ਗਿਆ ਸੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਵੀ ਉਹਦੇ 'ਚ ਪਰਚਾ ਕਰਨਾ ਚਾਹੁੰਦੇ ਆ।
ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰ ਜਨਾਹ ਕੀਤਾ?
ਹਾਂਜੀ ਹਾਂਜੀ ਕੀਤਾ ਸਰ।
ਕੀ ਮੰਗ ਕੀ ਕਰਦੇ ਹੋ? ਇਨਸਾਫ ਦੀ ਮੰਗ ਕਰ
ਮੰਗ ਇਨਸਾਫ ਦੀ, ਪਰਚਾ ਕਰਾਉਣਾ ਚਾਹੁੰਦੇ ਆ।
ਭਾਜੀ, ਮੇਰਾ ਨਾਮ ਸੋਨਾ ਸਿੰਘ ਹੈ, ਪਿੰਡ ਛੋਟਾ ਫੱਤੇ ਵਾਲਿਆ।
ਕੀ ਮਾਮਲਾ ਹੋਇਆ ਸਰ?
ਮਾਮਲਾ ਇਹ ਸੀ ਕਿ ਕੁੜੀ ਦੀਆਂ ਆਵਾਜ਼ਾਂ ਸੁਣੀਆਂ, ਅਸੀਂ ਲਾਗੇ ਕੰਮ ਕਰ ਰਹੇ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ।
ਕਾਹਦਾ ਕੰਮ ਕਰ ਰਹੇ ਸੀ?
ਅਸੀਂ ਝੋਨਾ ਲਾ ਰਹੇ ਸੀ ਜੀ।
ਕਿਹੜੇ ਪਿੰਡ ਜੀ?
ਪਿੰਡ ਚੱਕ ਡੋਗਰਾਂ ਜੀ।
ਅੱਛਾ ਜੀ, ਕੀ ਹੋਇਆ, ਕੀ ਗੱਲ ਹੋਈ ਫਿਰ? ਸਾਰੀ ਪੂਰੀ ਗੱਲ ਕਲੀਅਰ ਦੱਸੋ।
ਤੇ ਸਰ ਅਸੀਂ ਫਿਰ ਅ, ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਰ ਅਸੀਂ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉੱਥੋਂ ਭੱਜ ਗਿਆ, ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਦਰਬਾਰਾ ਸਿੰਘ। ਤੇ ਸਰ ਅਸੀਂ ਗਗਨਦੀਪ ਸਿੰਘ ਨੂੰ ਉੱਥੋਂ ਫੜ ਲਿਆ। ਮੌਕੇ ਤੇ ਹਵੜਾ ਦੁਬੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਜ ਗਿਆ। ਬਕਾਇਦਾ ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ ਹੀ ਸਰ ਛੁੱਟ ਕੇ ਤੇ ਭੱਜ ਗਿਆ ਜੀ। ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ। ਮੌਕੇ ਦੇ ਵਿੱਚ ਸਾਡੇ ਤੋਂ ਛੁੱਟ ਕੇ ਭੱਜ ਗਏ ਆ।
ਤੇ ਉਹਦੇ ਲਈ ਦਰਖਾਸਤ ਦਿੱਤੀ ਕੋਈ ਨਹੀਂ?
ਸਰ, ਅਸੀਂ ਦਰਖਾਸਤਾਂ ਦਿੱਤੀਆਂ, ਬਹੁਤ ਕੁਝ ਹੋਇਆ, ਸਾਡੀ ਗੱਲ ਨਹੀਂ ਸੁਣੀ ਗਈ ਕਿਤੇ। ਹਾਂਜੀ।
ਕੋਈ ਜ਼ਬਰ ਜਨਾਹ ਵੀ ਕੀਤਾ ਕੁੜੀ ਨਾਲ ਕਿ?
ਹਾਂਜੀ ਹਾਂਜੀ ਕੁੜੀ ਨੇ ਬਹੁਤ ਚੀਕਾਂ ਮਾਰੀ, ਅਸੀਂ ਜਾ ਕੇ ਵੇਖਿਆ, ਫਿਰ ਅਸੀਂ ਕੱਪੜੇ ਪਵਾਏ, ਸਾਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ। ਔਰ ਉਹ ਫੌਜੀ ਸੀ, ਉਹ ਜਾਣਦਾ ਹੀ ਸਾਰਾ ਕੁਝ, ਉਹ ਸਾਡੇ ਤੋਂ ਝਕਾਨੀ ਮਾਰ ਕੇ ਨਿਕਲ ਗਿਆ।
ਉਹਦੇ ਕੱਪੜੇ ਵੀ ਲੈ ਗਏ ਉੱਥੋਂ?
ਹਾਂਜੀ, ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ, ਉਹਦੀ ਟੀ-ਸ਼ਰਟ ਪਾੜੀ ਉੱਥੇ ਰਹਿ ਰਹਿ ਗਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਗੁੱਡੀ ਨਾਲ ਧੱਕਾ ਹੋਇਆ ਵਾ। ਹਾਂਜੀ।
ਜੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਕੀ ਕਰ ਰਹੇ ਹੋ?
ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਵਾਂਗੇ, ਸਾਨੂੰ ਨਹੀਂ ਇਨਸਾਫ ਮਿਲਦਾ ਤੇ। ਸਾਨੂੰ ਪੰਦਰਾਂ ਦਿਨ ਹੋ ਗਏ ਸਰ।
ਇਸ ਮੌਕੇ ਜਾਂਚ ਅਧਿਕਾਰੀ ਨੇ ਕਿਹਾ ਕਿ ਪਰਿਵਾਰ ਦੇ ਵੱਲੋਂ ਵੂਮਨ ਸੈੱਲ ਦੇ ਵਿੱਚ ਇੱਕ ਦਰਖਾਸਤ ਦਿੱਤੀ ਆ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਜੋ ਵੀ ਇਸ ਦੇ ਵਿੱਚ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਫਤਿਹਵਾਲ ਦਾ ਕੁੜੀ ਨਾਲ ਜ਼ਬਰ ਜਨਾਹ ਕਰਨ ਦਾ ਕੀ ਮਾਮਲਾ ਸਰ?
ਉਹ ਸਾਡੇ ਦਰਖਾਸਤ ਮਿਲੀ ਆ, ਬਹੁਤ ਸਾਡੇ ਸੈੱਲ ਜਿਹੜੇ ਆ ਉਹ ਸਾਡੇ ਉਹ ਉਹਦੇ ਕ- ਕਰਦੇ ਆ, ਜੋ ਘਰ ਵੀ ਲੈਂਦੀ ਜਾਊਗੀ।
ਉਹ ਹੋਈ ਬਿਆਨ ਦਰਜ ਜੀ ਕੁੜੀ ਦੇ ਕੋਲ?
ਤੇ ਅਸੀਂ ਤੱਕ ਨਹੀਂ ਆਈ, ਜਦੋਂ ਇਹ ਕਾਰਵਾਈ ਕਰ ਕੀਤੀ ਜਾਊਗੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਕੁੜੀ ਦੇ ਜੋ ਇਲਜ਼ਾਮ ਲਗਾਏ ਗਏ ਨੇ ਇਸ ਮੁੰਡੇ ਦੇ ਉੱਤੇ ਅਤੇ ਪੁਲਿਸ ਦੀ ਜਾਂਚ ਤੋਂ ਬਾਅਦ ਕੀ ਸਾਹਮਣੇ ਆਉਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।